ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਬਾਈ ਪ੍ਰਦੀਪ ਕੋਲੋਂ ਲੋਹੇ ਖੇੜੇ ਪਿੰਡ ਦੇ ਵਿੱਚੋਂ। ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹਦੇ ਚ ਲਗਭਗ 30 ਤੋਂ 32 ਨਗ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਊਂਗਾ। ਲਗਭਗ 13 ਤੋਂ 14 ਗਾਵਾਂ ਬਾਈ ਦੱਸਦਾ ਵੀ ਸੂਈਆਂ ਸਵਾਈਆਂ, ਤੇ ਜਿੰਨੀਆਂ ਵੀ ਗਾਵਾਂ ਇੱਥੇ ਸੂਈਆਂ ਵੀਆਂ, ਇਹਨਾਂ ਦੇ ਵਿੱਚੋਂ ਸਿਰਫ ਇੱਕ ਗਾਂ ਨਾਲ ਮੇਲ ਕਾਫ ਹੈ, ਬਾਕੀ ਸਾਰੀਆਂ ਨੇ ਵੱਛੀਆਂ ਨੂੰ ਜਨਮ ਦਿੱਤਾ ਹੈ। ਸੋ 30 32 ਨਗ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਰੇਟ ਵੀਡੀਓ 'ਚ ਹੀ ਹੁੰਦੇ ਆ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ ਹੈ।
ਹੋ ਜਾ ਪੁੱਤ ਸੁਣੀ।
ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਇਸ ਸਾਈਡ ਤੇ ਉਹ ਬੱਧੀਆਂ ਹੋਈਆਂ ਵੱਛੀਆਂ ਦੇਖ ਲਓ ਜਿਹੜੀਆਂ ਗਾਵਾਂ ਦੇ ਨਾਲ ਹੈ, ਤੇ ਇਸ ਸਾਈਡ ਤੇ ਕੁਝ ਗਾਵਾਂ ਹੋਰ ਵੀ ਹੈ ਜਿਹੜੀਆਂ ਤੁਹਾਨੂੰ ਇਸ ਵੀਡੀਓ 'ਚ ਦਿਖਾਊਂਗਾ। ਸ਼ੁਰੂਆਤ ਕਰਦੇ ਹਾਂ ਦੋਸਤੋ, ਇੱਧਰਲੇ ਪਾਸੇ ਬਾਈ ਖੜਾ ਤੇ ਇਸੇ ਗਾਂ ਤੋਂ ਅੱਜ ਦੀ ਇਸ ਵੀਡੀਓ ਦੀ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, 30 32 ਨਗ ਅੱਜ?
ਹਾਂ, ਟੋਟਲ 30 32 ਨਗ ਨੇ ਬਾਈ, ਜਿਨ੍ਹਾਂ ਦੇ ਵਿੱਚ 13 14 ਵਹਿੜਾਂ ਸੂਈਆਂ ਹੋਈਆਂ। ਸਿਰਫ ਇੱਕ ਗਾਂ ਨੇ ਵੱਛਾ ਦਿੱਤਾ, ਬਾਕੀ ਸਾਰੀਆਂ ਵੱਛੀਆਂ ਨੇ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ। ਗੱਭਣ ਹੈ?
ਹਾਂ ਬਾਈ, ਗੱਭਣ ਆ। ਰੇਟ ਬਾਈ ਆਪਣੇ ਤਕਰੀਬਨ ਤੁਹਾਨੂੰ ਪਤਾ ਵੀਡੀਓ 'ਚ ਹੀ ਹੁੰਦੇ ਨੇ।
ਹਾਂ।
ਬਾਕੀ ਕੋਈ ਵੀ ਭਰਾ ਤਸੱਲੀ ਕਰਕੇ ਆਊਗਾ, ਬਾਹਰੋਂ ਟਰਾਈ ਕਰਿਆ ਵੇ, ਜਿਹੜੇ ਭਾਅ ਆਪਾਂ ਕਰਾਂਗੇ ਲੈਣ ਦੇਣ ਵਾਲੇ ਬਾਹਰ ਜਿੱਥੇ ਮਰਜ਼ੀ ਟਰਾਈ ਕਰ ਲਿਆ, ਆਮ ਭਰਾ ਨਾਲੋਂ ਘੱਟੋ ਘੱਟ 20 ਤੋਂ 25 ਹਜ਼ਾਰ ਗਾਂ ਦਾ ਡਿਫਰੈਂਸ ਮਿਲੂਗਾ।
ਠੀਕ ਹੈ।
ਕਿਉਂਕਿ ਤੁਹਾਨੂੰ ਪਤਾ ਆਪਾਂ ਜਾਨਵਰ ਜ਼ਿਆਦਾ ਹੁੰਦੇ ਨੇ, ਆਪਣੇ ਤਾਂ ਇੱਕ ਸੋਚ ਆ ਵੀ ਮਾਰਜਨ ਘੱਟ ਤੇ ਜਾਨਵਰ ਜ਼ਿਆਦਾ ਬਾਈ।
ਠੀਕ ਹੈ।
ਤੇ ਵਹਿੜਾਂ ਬਾਈ ਪਹਿਲਣਾ ਦੂਜਣਾ ਨੇ, ਤਕਰੀਬਨ ਹੀ ਦੰਦਾਂ 'ਚ ਨੇ। ਤੇ ਦੁੱਧ ਦੀ ਜੇ ਗੱਲ ਕਰੀਏ ਬਾਈ, ਆਪਾਂ ਕਹਿੰਦੇ ਹੁੰਦੇ ਆ ਬਾਈ ਤੁਸੀਂ ਆਪਣੀ ਸਮਝ ਨਾਲ ਖਰੀਦੋ ਵੀ ਆਪਾਂ 25 ਚੋ ਸਕਦੇ ਆ, 40 ਚੋ ਸਕਦੇ ਆ।
ਸਹੀ ਹੈ।
ਕਿਉਂਕਿ ਇੱਕ ਆਪਣਾ ਆਈਡੀਆ ਬਾਈ, ਜੋ ਪਿੱਛੋਂ ਰਿਪੋਰਟ ਮਿਲੂਗੀ ਜਾਨਵਰ ਦੀ ਉਹ ਆਪਾਂ ਦੇ ਦੇਣੀ ਆ। ਬਾਕੀ ਹਰੇਕ ਭਰਾ ਨੇ ਆਪਣੀ ਸਮਝ ਨਾਲ ਖਰੀਦਣੀ ਆ। ਗੇਟ ਦੇ ਅੰਦਰ ਬਾਈ ਚਾਹੇ 10 ਡੰਗ ਤਸੱਲੀ ਕਰੋ, ਸੂਈ ਲੈ ਲਓ, ਗੱਬਣ ਲੈ ਲਓ।
ਠੀਕ ਹੈ।
ਹਾਂਜੀ।
ਪਹਿਲੇ ਨੰਬਰ ਵਾਲੀ
ਇਹ ਬਾਈ ਦੂਜਾ ਸੂਆ ਵੱਛੀ ਸੂਣੀ, ਆ ਜਾ ਪੁੱਤ, ਤੋਰੀ ਚੱਲੀ ਨਾਲ। ਦੂਜਾ ਸੂਆ ਵੱਛੀ ਸੂਣੀ ਆ ਬਾਈ ਜੀ, ਤਾਂ ਕਹਿਣ ਨੂੰ ਚਾਹੇ ਆਪਾਂ ਐ ਕਹਦੇ ਵੀ 35 ਕਿਲੋ ਦਊ ਜਾਂ 40 ਕਿਲੋ ਦਊ। ਦੁੱਧ ਜਿਹੜਾ ਪਹਿਲਣ ਦਾ ਰਿਕਾਰਡ ਬਾਈ ਨੇ ਆਪਾਂ ਨੂੰ ਦੱਸਿਆਗਾ ਵੀ 27 28 ਕਿਲੋ ਦੁੱਧ ਅਸੀਂ ਵੱਛੀ ਦਾ ਚੋਇਆ।
ਠੀਕ ਹੈ।
ਜਿਹੜਾ ਮਰਜ਼ੀ ਭਰਾ ਲਏ, ਆਪਾਂ ਤਾਂ ਇਹ ਕਹਿੰਦੇ ਤੁਸੀਂ 25 ਕਿਲੋ ਮੰਨ ਕੇ ਵੱਛੀ ਚਾਹੇ ਲੈ ਜਾਓ।
ਠੀਕ ਹੈ।
ਤੇ 30 ਕਿਲੋ ਪਰ ਇਹਨੇ ਵੱਛੀ ਨੇ ਬਾਈ ਦੁੱਧ ਦੇ ਦੇਣਾ। ਤੇ ਰੇਟ ਆਪਣੇ ਬਾਈ ਜਮਾ ਵਾਜਬ ਵੀ ਜਿਹੜਾ ਹਰੇਕ ਭਰਾ ਲੈ ਲੇ। 1,20,000 ਦੇ ਵਿੱਚੋਂ 2000 ਛੋੜ ਦੇ ਦਾਂਗੇ ਬਾਈ।
1.18 ਦੀ ਦੋਸਤੋ।
ਹਾਂਜੀ।
ਫਿਟਿੰਗ ਵਾਲੇ ਹਵਾਨੇ ਵਾਲੀ ਵੈੜ ਹੈ।
ਬੜੀ ਬਾਈ ਜਿੰਨੀਆਂ ਵੈੜਾਂ ਸਟੱਚ ਦੀਆਂ। ਹੁਣ ਇਹਦੀ ਵੱਛੀ ਦੀ ਗੱਲ ਕਰੀਏ ਬਾਈ, ਮੁੱਲ ਪਾਉਣ ਨੂੰ ਚਾਹੇ ਤਾਂ 45 ਡੂਢ ਵੀ ਪਾ ਸਕਦੇ ਆ, ਕਿਉਂਕਿ ਇਦਾਂ ਦੀ ਆ, ਕਿਉਂਕਿ 2-3 ਦਿਨ ਤੁਹਾਡੇ ਕਰਕੇ ਲੇਟ ਹੋ ਗਏ ਨਾ, ਵੈੜਾਂ ਕੱਚੀਆਂ ਸੀਗੀਆਂ, ਤੁਸੀਂ ਮਰੇ ਦੀਵਾਲੀ ਦਾ ਤਿਉਹਾਰ ਕਰਕੇ ਆਪਾਂ ਲੇਟ ਹੋ ਗਏ। ਤੇ ਜਿੱਦਣ ਹੁਣ ਮੰਨ ਲਾ ਵੱਛੀ ਇਹ ਜਮਾ ਬਾਈ ਹਲੇ ਵੀ 2-4 ਦਿਨ ਕੱਢੂਗੀ, 30 ਕਿਲੋ ਦੁੱਧ ਦੇ ਦੇਣਾ। ਰੇਟ ਬਾਈ ਹੁਣ ਤੁਸੀਂ ਵੀ ਸਿਆਣੇ ਹੋ, ਐਦੂੰ ਵਧੀਆ ਦਾ ਵਾਜਬ ਰੇਟ ਬੰਦਾ ਕੀ ਕਰ ਸਕਦਾ।
ਸਹੀ ਹੈ। ਸੋ ਦੋਸਤੋ, 1,18,000 ਦੀ।
ਹਾਂਜੀ।
ਇਹ ਤੋਂ ਅੱਗੇ ਬਾਈ।
ਅੱਗੇ ਜਿਹੜੀ ਇਹ ਵੱਛੀ ਹੈ ਬਾਈ, ਇਹਨੇ 30 32 ਕਿਲੋ ਦੁੱਧ ਦਿੱਤਾ, ਇੱਕ ਹਫਤਾ ਹਲੇ ਬਾਕੀ ਹੈ। ਤੋਰੀਂ ਪੁੱਤ।
ਰੇਟ ਇਹਦਾ ਪ੍ਰਦੀਪ?
ਰੇਟ ਇਹਦਾ ਵੀ ਬਾਈ ਵਾਜਬ, 1,20,000 ਚੋਂ ਦੋ ਛੋੜ।
ਸੋ 1,20,000 ਰੇਟ ਹੈ ਤੇ 18 ਦੀ ਮਿਲ।
ਇੱਕ ਹਫਤਾ ਹਲੇ ਬਾਈ ਜਗਜੀਤ ਪੈਂਡਿੰਗ ਆ। ਕੋਈ ਵੀ ਭਰਾ ਦੂਰੋਂ ਨੇੜੇ ਆਊਗਾ, ਆਪਾਂ ਪਹਿਲਾਂ ਗੱਲ ਸ਼ੁਰੂ 'ਚ ਹੀ ਦੱਸਤੀ, ਸਵੈਲਿੰਗ ਪਾਉਣੀ ਬਾਈ ਇਹਨੇ ਵੀ ਚਾਲੂ ਆ, ਵੀ ਜਿੱਥੇ ਮਰਜ਼ੀ ਕੋਈ ਭਰਾ ਟਰਾਈ ਕਰ ਲੇ, ਆਪਣੇ ਰੇਟ ਦੇ ਵਿੱਚ ਕੋਈ ਮੀਨਿੰਗ ਨਹੀਂ ਮਿਲੂਗਾ ਵੀ ਇਦਾਂ ਹੀ ਆਪਾਂ ਹਵਾ 'ਚ ਇੰਨਾ ਮੰਗ ਲਿਆ ਉਹਨਾਂ। ਆਪਾਂ ਕਿ ਜਿੰਨੇ ਜਾਨਵਰ ਬਰੀਡਰ ਦਿਖਾਵਾਂਗੇ, ਬਾਕੀ ਬੱਚੇ ਬਾਹਲੇ ਚੰਗੇ ਦਿੱਤੇ ਨੇ ਬਈ। ਬੈੜਾਂ ਜਿਹੜੀਆਂ ਸੂਈਆਂ, ਇਹ ਤਾਂ ਗੱਭਣਾਂ ਨੇ ਤੇ ਸਾਰੀਆਂ ਅੰਦਰ।
ਠੀਕ ਹੈ।
ਫਿੱਟ ਲੇਵੇ ਦੇ ਨੇ ਬਾਈ, 30 30 ਕਿਲੋ ਦੁੱਧ ਜਮਾਂ ਵੱਛੀਆਂ ਨੇ ਨਾਰਮਲ ਪਾ ਦੇਣਾ।
3 ਨੰਬਰ ਤੇ।
3 ਨੰਬਰ ਵੱਛੀ ਚੌਗੀ ਆ ਬਾਈ, 15 ਦਿਨਾਂ ਦੀ ਹਲੇ ਨਰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਉੱਚੇ ਰੇਟ ਦੀ ਇਹੀ ਵੱਛੀ ਆ। ਇਹ ਵੱਛੀ ਬਾਈ 2,05,000 ਦੀ ਆਪਾਂ ਦੇ ਦਾਂਗੇ।
ਠੀਕ ਹੈ।
ਤੇ 15 ਦਿਨ ਹਲੇ ਕਰਮਾਂ ਵਾਲੀ ਦੇ ਦੱਸਿਆ ਪੈਂਡਿੰਗ ਉਹ ਬਾਈ, ਤਿਆਰੀ ਤੇ ਫੁੱਲ ਆ, ਚਾਹੇ ਹਫਤੇ ਸੂਪੇ, ਕੋਈ ਗੱਲ ਨਹੀਂ।
ਠੀਕ ਹੈ।
ਬੈੜ ਵੇਖੋ ਕਿੱਦਾਂ ਦੀ ਆ, ਮੰਨ ਕੇ ਐਨ ਪੂਰੀ ਫਸਟ ਕਲਾਸ ਵੱਛੀਆਂ ਨੇ। ਦੁੱਧ ਦਾ ਬਾਈ ਇਹਨੇ ਵੱਛੀ ਦੇ ਦੂਗੀ 42 43 ਕਿਲੋ ਦੁੱਧ ਖੁੱਲਾ ਇਹ।
ਠੀਕ ਹੈ। ਸੋ ਹਜੇ ਤੇ 15 ਦਿਨ ਬਾਕੀ ਆ ਦੱਸੋ, 15 ਦਿਨਾਂ ਦੀ ਕੱਚੀ ਦੇਖ ਰਹੇ ਹੋ ਤੁਸੀਂ।
ਜਿੰਨੀਆਂ ਵੱਛੀਆਂ ਨੇ ਬਾਈ ਉੜ ਜੂ ਉੜ ਜੂ ਕਰਦੀਆਂ ਨੇ। ਬਾਕੀ ਤਸੱਲੀ ਕਰਨਾ ਵੀਰੇ ਹਰੇਕ ਭਰਾ ਦਾ ਫਰਜ਼ ਆ, ਕਿਉਂਕਿ ਆਪਾਂ ਹਫਤੇ 'ਚ ਘੱਟੋ ਘੱਟ 30 35 40 ਜਾਨਵਰ ਸੇਲ ਕਰਦੇ ਆ। ਕਿਸੇ ਆਪ ਨੂੰ ਨਹੀਂ ਕਿਸੇ ਭਰਾ ਨੂੰ ਨੌਲੇਜ ਬਾਹਰੋਂ ਭਾਰ ਬੋਝ ਦੀ ਬਾਈ ਆਪਾਂ ਪਹਿਲਾਂ ਦਿਨੋਂ ਕਹਿੰਦੇ ਵੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ।
ਜਿਹੜੀ ਕਿ ਚੀਜ਼ ਆਪਾਂ ਜਿੰਨੀ ਕੁ ਦੇ ਸਕਦੇ ਆ। ਹੁਣ ਇਹ ਵੱਛੀ ਦੇਖ ਲਓ, ਨਾੜਾਂ ਨੂੜਾਂ ਹੋਰ ਬਾਈ ਬਹੁਤ ਟੌਪ ਦੀ ਵੱਛੀ ਆ। ਅੱਗੇ ਜਿਹੜੀ ਇਹ ਬੈੜ ਆ ਗਈ ਬਾਈ, 35 ਕਿਲੋ ਦਾ ਦੱਸਿਆ ਭਰਾ ਨੇ ਵੀ ਚੋਇਆ ਹੈਗਾ। ਸੈਕੰਡ ਟਾਈਮਰ ਆ। ਅੱਡਰ ਦੀ ਕੁਆਲਿਟੀ ਦੀ ਜੇ ਗੱਲ ਕਰੀਏ, ਪੂਰੀ ਟੌਪ ਫਸਟ ਕਲਾਸ ਆ ਬਾਈ, ਹਲੇ 10 ਦਿਨ ਪਏ ਨੇ ਇਹਦੇ।
ਕੀਮਤ ਇਹਦੀ?
ਤੇ ਰੇਟ ਇਹਦਾ ਲੈਣ ਦੇਣ ਨਾਲ 1.35 ਬਾਈ। ਰੇਟ ਤਾਂ ਬਾਈ ਆਪਣੇ ਸਾਰੇ ਤਕਰੀਬਨ ਇਦਾਂ ਦੇ ਨੇ ਜਾਨਵਰਾਂ ਦੇ ਵੀ ਜਿਹੜੇ ਭਰਾ ਲੈ ਕੇ ਜਾਊਗਾ, ਇਹ ਨਹੀਂ ਕੋਈ ਕਹੂਗਾ ਯਾਰ ਵੀ ਵੱਧ ਮੰਗ ਲਿਆ। ਦੇਖ ਵੱਛੀਆਂ ਦੇਖੋ ਵੀ ਕਿੱਦਾਂ ਦੀਆਂ ਨੇ, ਪੈਰਾਂ ਪੂਰਾਂ ਦੀਆਂ, ਹੋਰ ਜਾਤ ਨਸਲ ਕਿੰਨੀ ਆ ਬਾਈ, ਅੱਗੋਂ ਹਵਾਨਾ ਪਿੱਛੋਂ ਹਵਾਨਾ। ਇਹ ਨਹੀਂ ਹੈਗਾ ਬਾਈ ਵੀ ਕੋਈ ਭਰਾ 200 ਕਿਲੋਮੀਟਰ ਤੇ ਆਊਗਾ ਤੇ ਉਹਦਾ ਮਨ ਨਿਰਾਸ਼ ਹੋਊ ਵੀ ਯਾਰ ਕੀ ਖੜਾਗਾ। ਚੱਲ ਪੁੱਤ ਚੱਲ। ਇੱਕ ਤੋਂ ਲੈ ਕੇ ਬਾਈ ਲਾਸਟ ਤੱਕ ਟੌਪ ਤੋਂ ਟੌਪ ਹੀ ਆਉਣਗੀਆਂ।
ਠੀਕ ਹੈ।
ਅੱਗੇ ਵੱਛੀ ਹੈਗੀ ਬਾਈ, ਇਹਦੇ ਮਾੜੇ ਮਾੜੇ ਮੁੱਢੀਆਂ ਹੀ ਨੇ, ਜਿਵੇਂ ਕਈ ਵਾਰ ਕਸਟਕ ਦੇ ਨਾਲ ਸਿੰਗ ਕੱਢਣ ਤੋਂ ਬਾਅਦ ਆ ਜਾਂਦੀਆਂ ਨੇ। ਤੇ ਵੱਛੀ ਲਊਗੀ ਬਾਈ ਹਲੇ ਤਕਰੀਬਨ ਹਫਤੇ ਤੋਂ 10 ਦਿਨ।
ਠੀਕ ਹੈ।
ਤੇ ਦੁੱਧ 25 ਤੋਂ ਲੈ ਕੇ 30 ਕਿਲੋ ਦੇ ਵਿੱਚ ਇਹਨੇ ਖਰਾ ਦੇ ਦੇਣਾ। ਰੇਟ ਦਾ ਬਾਈ 1.25 ਲੱਖ ਰੁਪਈਆ ਵੱਛੀ ਦਾ। ਹੁਣ ਬਰੀਡ ਦੇਖੋ ਇੱਕ ਬਾਈ, ਇਹਨਾਂ ਦਾ ਰਿਕਾਰਡ ਸਾਰਾ ਵੱਛੀ ਦਾ, ਕਿਹੜੇ ਸੀਮਨ ਦੀ ਆਪ ਆ, ਕਿਹੜਾ ਇਹਦੇ ਲੱਗਾ ਲਿਖਤੀ ਰੂਪ ਤੇ ਜਿਹੜਾ ਆਪਾਂ ਨੂੰ ਭਰਾ ਨੇ ਭੇਜੇਗਾ।
ਠੀਕ ਹੈ।
ਇਹ ਤਿੰਨ ਵਹਿੜਾਂ ਇਕੱਠੀਆਂ ਫਾਰਮ ਚੋਂ ਲਈਆਂ ਆਪਾਂ।
ਠੀਕ ਹੈ।
ਹਾਂਜੀ, ਹੁਣ ਇਹਦੀ ਬਰੀਡ ਦੇਖ ਲੈ ਬਾਈ ਕਿੱਦਾਂ ਦੀ ਆ। ਅੱਡਰ ਦੀ ਜੇ ਗੱਲ ਕਰੀਏ ਬਾਈ, ਤਕਰੀਬਨ ਸਾਰੀਆਂ ਫਿਕਸ ਹਵਾਨੇ ਦੀਆਂ ਵਹਿੜਾਂ ਨੇ ਤੇ ਨਵੇਂ ਹਾਣ ਦੀਆਂ ਨੇ ਬਾਈ, ਪਹਿਲਣ ਦੂਜਣ ਬਸ। ਹੁਣ ਇਹ ਵੀ ਵੱਛੀ ਬਾਈ ਜਦੋਂ ਜਮਾ ਤਿਆਰੀ ਤੇ ਹੋਈ, ਆਪਦਾ ਰੰਗ ਰੂਪ ਦਿਖਾਊਗੀ ਵੀ ਮੈਂ ਕੀ ਚੀਜ਼ ਆ।
ਆ ਬੰਨੀ ਪੁੱਤ ਗਾਂ ਕਿੱਧਰ ਨੂੰ। ਚੱਲ ਪੁੱਤ। ਅੱਗੇ ਬਾਈ ਵੱਛੀ ਆ ਗਈ 15 ਦਿਨਾਂ ਦੀ ਨਰਮ।
ਠੀਕ ਹੈ।
ਐਂ ਦਿਖਾ ਦਿੰਦੇ ਆਪਾਂ ਤੇ ਜਾਂ ਖੋਲ ਦੇ ਮਾੜੀ ਜੀ, ਐਂ ਮਾੜਾ ਭੱਜ ਗਏ। ਇਹ ਵੱਛੀ ਅੱਜ ਦਾ ਰੇਟ ਬਾਈ 1,15,000 ਰੁਪਈਆ।
ਅੰਦਰੋਂ ਅੰਦਰੋਂ ਹੀ ਘੁਮਾ।
ਅੰਦਰ ਹੀ ਘੁਮਾ ਦੀ ਪੁੱਤ।
ਥੋੜੀ ਕੱਚੀ ਹੈ ਦੱਸੋ।
ਇੱਕ 15 ਦੀ ਵੱਛੀ ਦੇ ਦਾਂਗੇ ਬਾਈ। ਦੁੱਧ 26 ਕਿਲੋ ਪਲੂਣ ਨੇ ਦਿੱਤਾ, ਚਿੱਟੀ ਆ ਜਮਾਂ ਦੁੱਧ ਵਰਗੀ। ਤਿਆਰੀ ਤੇ ਬਈ ਵੱਛੀ ਬਹੁਤ ਪਿਆਰੀ ਆ, ਸਵਾ ਤੋਂ 30 ਦੀ ਵੱਛੀ। ਅੰਦਰ ਹੀ ਮੋੜ ਲਾ ਪੁੱਤ। ਇੱਕ 25 ਤੋਂ 30 ਦੀ ਵੱਛੀ ਵਿਕ ਜਾਣੀ ਆ ਬਾਈ ਇਹ। ਕਿਉਂਕਿ ਵੀਡੀਓ ਬਾਈ ਇੱਕ ਆਪਣਾ ਹਿੰਟ ਦੇਣਾ ਹੁੰਦਾ। ਸੋ ਭਰਾ ਹੁਣ ਫੋਨ ਕਰਦੇ ਨੇ ਵੀ ਬੈੜ ਬਾਈ ਆ ਗਈਆਂ ਜਾਂ ਕਿਵੇਂ ਹਨਾ। ਅੱਗੇ ਜਿਹੜੀ ਵੱਛੀ ਆ ਬਾਈ, ਜਿਹੜਾ ਮਰਜ਼ੀ ਭਰਾ ਲੈ ਜੇ, ਜਮਾ ਖਰਾ ਦੁੱਧ ਇਹਨੇ 40 ਕਿਲੋ ਦੁੱਧ ਦੇ ਦੇਣਾ ਬਾਈ। ਇਦਾਂ ਦੀ ਵੱਛੀ ਆ, ਜਮਾ ਤਾਜੀ ਸੂਈ ਹੋਈ ਆ, ਵੱਛੀ ਨੂੰ ਜਨਮ ਦਿੱਤਾ ਬਾਈ ਇਹਨੇ।
ਠੀਕ ਹੈ।
ਅੰਦਰੀ ਤੋਰ ਦੇ ਪੁੱਤ। ਤੇ ਜੇ ਵਧੀਆ ਕੇਅਰ ਤੇ ਬਾਕੀ ਤਾਂ 40 ਕਿਲੋ ਨਹੀਂ, 35 ਕਿਲੋ ਵਾਲਾ ਬਾਈ ਕੋਈ ਰੌਲਾ ਨਹੀਂ।
ਰੇਟ ਇਹਦਾ ਪਤਾ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ 1.5 ਲੱਖ ਰੁਪਈਆ ਬਾਈ।
ਠੀਕ ਹੈ। ਸੋ ਦੋਸਤੋ, ਬੱਚਾ ਵੀ ਇਹਦੇ ਨਾਲ ਵੱਛੀ ਤੇ 1.5 ਲੱਖ ਦੀ ਇਹ ਮਿਲੂਗੀ।
ਬਾਕੀ ਬਾਈ ਜਮਾ ਖਰਾ ਜੇ ਕੋਈ ਭਰਾ ਲੈ ਗਿਆ, ਜਮਾ ਖਰਾ ਜਿਹਾ ਦੁੱਧ ਜਿਵੇਂ ਕਹਿੰਦੇ ਨੇ ਆ, 35 ਕਿਲੋ ਦਾ ਕੋਈ ਰੌਲਾ ਹੀ ਨਹੀਂ।
ਠੀਕ ਹੈ।
ਹਵਾਨੇ ਦੇਖ ਲਓ ਫਿਕਸ, ਉੱਤੋਂ ਬਰੀਡ ਕੁਆਲਿਟੀ ਨਸਲ ਬੜੀ ਸ਼ਾਨਦਾਰ ਆ। ਕਿਉਂਕਿ ਬਾਈ ਜਦੋਂ ਬੌਲੇ 'ਚ ਪਸ਼ੂ ਨਿਕਲਦਾ, ਘੱਟੋ ਘੱਟ ਹਫ਼ਤੇ 10 ਦਿਨਾਂ ਦੇ ਵਿੱਚ ਤਾਂ ਜਾਨਵਰ ਦੀ ਸੈਟਿੰਗ ਹੀ ਬਣਦੀ ਆ।
ਇਹ ਤੋਂ ਅੱਗੇ?
ਇਹ ਵੱਛੀ ਦੇ ਦਾਂਗੇ ਬਾਈ ਸਵਾ ਦੀ।
ਠੀਕ ਹੈ।
ਇਹਨੇ ਵੀ ਜਮਾ ਸਿਰੇ ਦੀ ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
ਦੁੱਧ 30 ਤੋਂ 35 ਕਿਲੋ ਜਮਾ ਖਰਾ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਜੇ। ਬਰੀਡ ਨਸਲ ਜਾਤ ਸਵੈਲਿੰਗ ਦੇਖ ਲਓ ਥੋੜੀ ਹੈਗੀ ਆ। ਜਿੱਦਣ ਜਮਾ ਪ੍ਰੋਪਰ ਬਾਈ ਵੱਛੀ ਦੁੱਧ ਤੇ ਆਈ ਹੋਈ ਦਿਖਾਊਗੀ ਰੰਗ ਆ ਉਹਦਾ। ਇਹਨੇ ਵੱਛੀ ਜਮਾ ਸਿਰਾ ਬ੍ਰਾਂਡ ਹੀ ਬੱਚੇ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
ਜਿੰਨੀਆਂ ਵਹਿੜਾਂ ਨੇ ਨਾ ਬਾਈ, ਸਾਰੀਆਂ ਦੇ ਮਗਰ ਟੋਪਰ ਵੱਛੀਆਂ ਨੇ। ਹੁਣ ਤੁਸੀਂ ਆਪ ਹੀ ਦੇਖ ਲਓ, ਜਿਵੇਂ ਕੱਲ ਦੀ ਸੂਈ ਹੋਈ ਆ, ਥੋੜੀ ਥੋੜੀ ਮੰਨ ਕੇ ਸਵੈਲਿੰਗ ਹੈਗੀ ਆ। ਜਦੋਂ ਉਹ ਵੱਛੀ ਇਹਦੀ ਚਿੱਟੀ ਬਾਈ, ਆਹ ਚਿੱਟੀ ਵੱਛੀ ਸਾਰੀ।
ਲਾਲ ਦੇ ਪਰਲੇ ਠੀਕ ਹੈ ਜੀ।
ਹਾਂ ਬਾਈ।
ਓਕੇ।
ਇਹ ਵੱਛੀ ਦਾ ਬਾਈ ਵਾਜਬ ਰੇਟ 1.25 ਲੱਖ ਰੁਪਈਆ ਅੱਜ ਵਾਲਾ।
ਠੀਕ ਹੈ।
ਕਿਉਂਕਿ ਬਾਈ ਇਹ ਦੁੱਧ ਤੇ ਆ ਕੇ ਘਟਦੀਆਂ ਵੀ ਰਹਿੰਦੀਆਂ ਨੇ, ਵੱਧਦੀਆਂ ਵੀ ਰਹਿੰਦੀਆਂ ਨੇ। ਹਵਾਨਾ ਦੇਖ ਲਓ ਬਾਈ ਕਿੰਨਾ ਸ਼ਾਨਦਾਰ ਆ। ਅੱਗੇ ਇਹ ਵੱਛੀ ਹੈ ਬਾਈ, ਇਹਨੇ ਹੀ ਵੱਛੀ ਦਿੱਤੀ ਨਾ ਪਤਾ, ਇਹਦੇ ਮਗਰ ਵੀ ਵੱਛੀ ਹੈ ਬਾਈ। ਇਹਦਾ ਰੇਟ ਵੀ ਬਾਈ 1.25 ਲੱਖ ਰੁਪਈਆ ਰੱਖਿਆ ਆਪਾਂ ਨੇ।
ਠੀਕ।
ਦੁੱਧ ਪਹਿਲਣ ਨੇ 28 ਤੋਂ 30 ਕਿਲੋ ਦਿੱਤਾ ਹੋਇਆਗਾ। ਬਾਕੀ ਬਾਈ ਮਾਣ ਤਾਣ ਤੁਹਾਨੂੰ ਪਤਾ ਮੌਕੇ ਤੇ ਹੋ ਜਾਂਦਾ ਹੁੰਦਾ, ਜਿਹੜਾ ਭਰਾ ਦੂਰੋਂ ਚੱਲ ਕੇ ਆਊ ਕਿਤੋਂ।
ਸਹੀ।
ਹੱਥੀਂ ਚਵਾਈ ਵਾਲੇ ਥਣ ਵੀ ਨੇ ਬਾਈ ਤੇ ਮਸ਼ੀਨ ਵਾਲੇ ਵੀ ਨੇ।
ਮੋੜ ਲਾ।
ਤਸੱਲੀ ਕਰਨਾ ਭਰਾਵਾਂ ਦਾ ਫਰਜ਼ ਆ, ਆਪਣਾ ਫਰਜ਼ ਆ ਬਾਈ ਜਾਨਵਰ ਲਿਆਂਦਾ, ਵੀਡੀਓ 'ਚ ਦਿਖਾਤਾ ਕੀ ਡਿਟੇਲ ਆ ਜਾਨਵਰ ਦੀ, ਪਿੱਛੋਂ ਕਿੰਨਾ ਕੀ ਗੱਲਬਾਤ ਆ। ਅੱਗੇ ਬਾਈ ਕੁਛ ਵਹਿੜਾਂ ਚ ਕੱਚੀਆਂ ਨੇ, ਆਪਾਂ ਵੱਛੀ ਦਿਖਾ ਦਿੰਦੇ ਆ ਜਰਸੀ। ਇਹ ਬਾਈ HF ਦੇ ਪੇਟੋਂ ਨਿਕਲੀ ਆ। ਆਈਂ ਪੁੱਤ ਮੋਟੇ ਨਾਲ ਤਾਂ ਆਪਣੇ ਦੰਦ ਚੈੱਕ ਕਰਾ ਦੇ। ਇਹਦੇ 30 ਤਰੀਕ ਨੂੰ ਬਾਈ ਦਿਨ ਪੂਰੇ ਆ।
ਠੀਕ ਹੈ।
HF ਦੇ ਵਿੱਚੋਂ ਜਰਸੀ ਕੱਢੀ ਆ ਭਰਾ ਦੀ। ਤੇ ਮਾੜੇ ਦੰਦ ਚੈੱਕ ਕਰੇ, ਦੋ ਦੰਦ ਆ ਬਾਈ ਪਿਓਰ। ਤੇ ਦੁੱਧ ਵੀ 24-25 ਕਿਲੋ ਦੇ ਦੇਣਾ ਬਾਈ, ਜਮਾ ਖਰੀ ਦੋ ਦੰਦ ਆ ਬਾਈ। ਨੇੜੇ ਫੜ ਲਾ ਪੁੱਤ, ਉੱਤੋਂ ਜੱਫੀ ਪਾ ਲੈਣੀ ਸੀ, ਚੱਲ ਕੋਈ ਨਾ, ਉੱਤੋਂ ਦੀ ਜੱਫੀ ਪਾ ਲਾ ਪੁੱਤ।
ਇੰਨਾ ਧੱਕਾ ਕਰਨ ਦੀ ਲੋੜ ਹੀ ਨਹੀਂ।
ਦੋ ਦੰਦ।
ਪਿਓਰ ਕਨਫਰਮ ਦੋ ਦੰਦ ਆ ਬਾਈ। ਤੋਰੀ।
ਤੋਰ ਦੇ।
ਦੁੱਧ ਬਾਈ 24-25 ਕਿਲੋ ਦੇ ਦੇਣਾ ਵੱਛੀ ਨੇ। ਜਿਵੇਂ ਅੱਗੇ ਕਿਸੇ ਨੇ ਬੱਚਿਆਂ ਦੇ ਕੰਮ ਕਰਨਾ, ਬੜੀ ਟੌਪ ਦੀ ਪਿਆਰੀ ਵੱਛੀ ਆ ਬਾਈ।
ਰੇਟ?
ਸੱਟਾ ਆ ਮੂੰਹ। ਇਹ ਰੇਟ ਬਾਈ ਜਗਜੀਤ ਦੇ ਦਾਂਗੇ 1,05,000 ਦੀ ਵੱਛੀ ਬਾਈ। ਨਗੀਨਾ ਬਾਈ ਜਗਜੀਤ, ਜਿਹੜੇ ਸ਼ੌਂਕ ਨਾਲ ਭਰਾ ਨੇ ਕਿਤੇ ਕੱਲਾ ਜਾਨਵਰ ਰੱਖਣਾ, ਜਿਵੇਂ ਵਿੱਚ ਵੀਰ ਘੋੜੀਆਂ ਘਾੜੀਆਂ ਵਾਲੇ ਨੇ ਸ਼ੌਂਕ ਨਾਲ ਰੱਖਦੇ ਨੇ। ਤੁਸੀਂ ਬਰੀਡ ਦੀ ਜੇ ਗੱਲ ਕਰੀਏ, ਇੰਨੀ ਕੁ ਪਿਆਰੀ ਤੇ ਸੁੰਦਰਤਾ ਬਾਈ, ਦੇਖ ਦੇ ਮੋਢੇ 'ਤੇ ਧੁੱਪੇ ਕੱਢ ਕੇ ਲੈ ਇਹਨੂੰ ਉੱਪਰ ਦੀ, ਦੇਖੀ ਤੂੰ।
ਦੋਸਤੋ, ਇਹਦਾ ਇੱਕ ਚੀਜ਼ ਧਿਆਨ ਚ ਲਿਆ ਦੇਣਾ, ਸਾਰਾ ਹੀ ਸਟਰਕਚਰ ਜਰਸੀ ਵਾਲਾ ਹੈ, ਰੰਗ HF ਵਾਲਾ ਆ ਗਿਆ।
ਹਾਂ, ਪਰ ਬਾਈ ਜਿਵੇਂ ਕਿਸੇ ਭਰਾ ਨੇ ਅੱਗੇ ਸ਼ੌਂਕ ਤੌਰ ਤੇ ਜਰਸੀ ਦੇ ਬੱਚੇ ਲੈਣੇ ਨੇ ਤੋਂ ਜੇ ਸ਼ੌਂਕ ਨਾਲ ਰੱਖਣੀ ਆ, ਬਰੀਡ ਵਾਲਾ ਮਾਮਲਾ ਦੇਖੋ ਬਾਈ ਕਿੰਨਾ ਚੰਗਾ ਹੈਗਾ।
ਤੇ ਹਾਈਟ ਜਰਸੀ ਵਾਲੇ ਹਿਸਾਬ। ਬੰਦ ਬਈ।
ਅਸਲ ਆ ਬਾਈ।
ਜਿਹੜੀਆਂ ਬਾਹਰ ਖੜੀਆਂ ਗਾਵਾਂ।
ਅੱਗੇ ਬਾਈ ਇਹਨੇ ਕੱਲੀ ਨੇ ਦਿੱਤਾ ਵੱਛਾ।
ਠੀਕ ਹੈ।
ਬੌਲੇ ਚੋਂ ਅੱਜ ਸਵੇਰ ਇਹ ਖਾਲੀ ਆ ਪ੍ਰੋਪਰ। ਦੁੱਧ ਮੰਨ ਕੇ ਜੇ ਦੁੱਧ ਦੀ ਗੱਲ ਕਰੀਏ ਬਾਈ ਤਾਂ 35 ਕਿਲੋ ਵੱਛੀ ਨੂੰ ਦੁੱਧ ਇਹਨੇ ਦੇ ਦੇਣਾ, ਚਾਹੇ 30 ਮੰਨ ਕੇ ਲੈ ਜਾਓ ਕੋਈ ਭਰਾ।
ਠੀਕ ਹੈ।
ਤੇ ਰੇਟ ਬਾਈ ਇਹਦਾ ਆਪਾਂ ਜਮਾਂ ਲੈਣ ਦੇਣ ਵਾਲਾ 1,45,000 ਰੁਪਏ।
ਠੀਕ ਹੈ।
ਵੱਡੇ ਢਾਂਚੇ ਦੀ ਆ ਤੇ ਸਾਫ ਸੁਥਰੀ ਆ, ਇਹਨੇ ਕੱਲਾ ਮੇਲ ਦਿੱਤਾ ਬਾਈ।
ਠੀਕ ਹੈ।
ਉੱਪਰੋਂ ਦੇਖ ਲਓ, ਜੇ ਆਪਾਂ ਗੱਲ ਕਰੀਏ ਢਾਂਚੇ ਦੀ ਤਾਂ ਬਰੀਡ ਨਸਲ ਅਗਾੜੀ ਗੂੜੀ ਹੋਰ ਪਿੱਛੇ ਤੱਕ ਬਾਈ ਸਭ ਵੱਡੇ, ਪੂਰੀ ਵੱਡੀ ਵੱਛੀ ਆ ਬਾਈ ਇਹ। ਮੁੜ ਪੁੱਤ।
ਕਮਾਲ ਹੈ।
ਜਿਉਂ ਜਿਉਂ ਬਾਈ ਦੁੱਧ ਤੇ ਆਈ ਜੋ, ਜਿਉਂ ਜਿਉਂ ਨਾੜਾਂ ਕੱਢਦੀ ਤੁਰੀ ਜਾਊ ਇਹ। ਕਿਉਂਕਿ ਦੁੱਧ ਤਾਂ ਬਾਈ ਪਸ਼ੂ ਦੀ ਜਾਤ ਨੇ ਦੇਣਾ, ਬਾਕੀ ਆਪਦੀ ਖੁਰਲੀ ਵੀ ਦੁੱਧ ਦਿੰਦੀ ਆ। ਲੈ ਜਾ ਯਾਰ, ਦੁੱਧ ਆਪਦੀ ਖੁਰਲੀ ਵੀ ਕਢਵਾਉਂਦੇ ਆ ਬਾਈ। ਹੁਣ ਜੇ ਲਿਜਾ ਕੇ ਚਾਹੇ 50 ਕਿਲੋ ਵਾਲੀ ਬੰਨ੍ਹ ਲਈ ਆਪਾਂ, ਕੇਅਰ ਨਹੀਂ ਤਾਂ ਮੰਨ ਕੇ ਚੱਲ ਪੋ, ਨਹੀਂ ਕਿੱਥੋਂ ਦੁੱਧ ਦੇਣਾ ਬਾਈ।
ਇਹ ਤੋਂ ਅੱਗੇ ਬਾਈ ਜਿਹੜੀ?
ਇਹ ਵੱਛੀ ਬਾਈ ਰਾਤ ਸੂਈ ਆ, ਇਹਨੇ ਵੱਛੀ ਦਿੱਤੀ ਮੋਟੇ, ਇਹਨੇ ਵੱਛੀ ਦਿੱਤੀ ਆ ਬਾਈ। ਇਹਦਾ ਰੇਟ ਬਾਈ 1.5 ਲੱਖ ਰੁਪਈਆ। ਦੁੱਧ ਜੇ ਕੋਈ ਭਰਾ ਦੇ ਨਾਰਮਲ ਜਾਂ ਕਿਸੇ ਵੀਰ ਨੇ ਲੈ ਕੇ ਜਾਣੀ ਆ ਤਾਂ 30 ਕਿਲੋ ਦੁੱਧ ਮੰਨ ਕੇ ਲੈ ਜਾ, ਦੁੱਧ ਜ਼ਿਆਦਾ ਦੇ ਦੂ ਬਾਈ। ਹੌਲੀ ਹੌਲੀ ਹੌਲੀ। ਇਹ ਵੀ ਦੇਖੋ ਢਾਂਚਾ ਬਾਈ ਮੂਹਰੋਂ ਪਿੱਛੇ ਤੱਕ।
ਕਮਾਲ ਹੈ ਇੱਥੋਂ।
ਆ ਵੱਛੀ ਇਸ ਦੀ ਹੈ ਨਾ, ਆ ਬੱਚਾ ਦਿਖਾ ਦੇ ਬਾਈ ਇਹਦਾ।
ਠੀਕ ਹੈ, ਇਹ ਵੱਛੀ ਹੈ।
ਬ੍ਰਾਂਡ ਬੱਚਾ ਬਾਈ ਪੂਰਾ ਦੇਖ। ਚੱਲ ਪੁੱਤ, ਕਿਉਂਕਿ ਬਈ ਜਿਹੜੀ ਚੰਗੀ ਵੱਛੀ ਆ 25 ਤੋਂ 30 ਹਜ਼ਾਰ ਦੀ ਜੰਮਦੀ ਤਾਂ ਚੰਗੀ ਵੱਛੀ ਹੋਈ ਆ।
ਇਹ ਤੋਂ ਅੱਗੇ?
ਜਿਹੜੀ ਅੱਗੇ ਵਹਿੜ ਆ ਬਾਈ, ਇਹਨੇ ਇੰਨੀ ਸ਼ਾਨਦਾਰ ਵੱਛੀ ਦਿੱਤੀ ਆ ਬਾਈ, ਉੱਥੇ ਬੈਠੀ ਆ, ਬੜੀ ਪਿਆਰੀ। ਦੁੱਧ ਪਹਿਲਣ ਦਾ 25 ਕਿਲੋ ਦੱਸਿਆ ਭਰਾ ਨੇ, ਤੇ ਇਹ ਵਹਿੜ ਆਪਾਂ ਦੇ ਦਾਂਗੇ ਬਾਈ 1,05,000। ਹੌਲੀ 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 ਭੱਜੂਗੀ, ਹੌਲੀ ਹੌਲੀ ਹੌਲੀ, ਨਾ ਖੋਲਦਾ। ਤੇ ਦੁੱਧ ਮੰਨ ਕੇ ਜਿਹੜੇ ਵੀ ਭਰਾ ਨੇ ਲੈਣੀ ਆ ਬਾਈ, 25-26 ਕਿਲੋ ਮੰਨ ਕੇ ਲੈ ਲੇ। ਇਹ ਚ ਹਲਕਾ ਜਿਹਾ ਕ੍ਰਾਸ ਪਾਣਾ ਬਾਈ।
ਠੀਕ ਹੈ।
ਬੱਚਾ ਇਹਦੇ ਮਗਰ ਦਿਖਾਈ ਬਾਈ ਜਗਜੀਤ, ਆਈਂ ਮਾੜਾ ਜਿਹਾ। ਬੱਚਾ ਇਹਨੇ ਇੰਨਾ ਵਧੀਆ ਦਿੱਤਾ ਬਾਈ। ਆਹ ਵੱਛੀ ਆ ਬਾਈ ਇਹਦੇ ਮਗਰ।
ਠੀਕ ਹੈ।
ਵੀ ਇਹ ਨਹੀਂ ਹੈਗਾ ਵੀ ਕਿ ਲਾਲ ਭੂਸਲੀ ਵੱਛੀ ਹੋਊਗੀ।
ਇਹ ਤੋਂ ਅੱਗੇ ਪ੍ਰਦੀਪ ਜਿਹੜੀ ਗਾਂ ਖੜੀ?
ਅੱਗੇ ਜਿਹੜੀ ਇਹਦੇ ਪਰਲੇ ਪਾਸੇ ਪਹਿਲਣ ਵਹਿੜ ਆ ਗਈ, ਇਹਨੇ ਵੀ ਵੱਛੀ ਦਿੱਤੀ ਆ ਬਾਈ। ਬਹੁਤ ਟੌਪ ਦੀ ਵੱਛੀ ਆ। ਖੋਲੀ ਪੁੱਤਰ ਕਿਸ। ਦੁੱਧ ਬਾਈ ਨਾਰਮਲ ਜਿਹਾ, ਜਿਹੜੇ ਮਰਜ਼ੀ ਭਰਾ ਮੰਨ ਕੇ ਇਹਦਾ ਦੁੱਧ 20 ਤੋਂ 25 ਕਿਲੋ ਮੰਨ ਕੇ ਲੈ ਲੈ। ਰੇਟ ਇਹਦਾ ਵਾਜਬ ਰੱਖਿਆ ਬਾਈ 95,000 ਰੁਪਈਆ। ਬਹੁਤ ਸੋਹਣੀ ਵਹਿੜ, ਜਦੋਂ ਤਿਆਰੀ ਤੇ ਗਈ, ਅੱਜ ਦੂਸਰਾ ਦਿਨ ਇਹਨੂੰ ਸੂਈ ਨੂੰ।
ਮੋੜ ਲਾ।
ਤੇ ਆਪ ਵੀ ਵਧੀਆ ਵੱਛੀ ਆ ਬਾਈ, ਦੁੱਧ ਤੇ ਆ ਕੇ ਐ ਮੰਨ ਲਓ ਵੀ 25 ਕਿਲੋ ਦੁੱਧ ਦੇ ਦੇਣਾ, ਚਾਹੇ ਕੋਈ 20 ਮੰਨ ਕੇ ਲੈ ਜੇ। ਰੇਟ ਵੀ ਬਾਈ ਵਾਜਬ ਆ, ਵੱਛੀ ਮਗਰ ਟੌਪ ਆ। ਕਿਉਂਕਿ ਬਾਈ ਝੜ ਝੁੜ ਕੇ ਨਾ ਗਾਵਾਂ ਫੇਰ ਹੀ ਬਣਦੀਆਂ ਨੇ ਕਿ ਨਾ ਖਾਲੀ ਹੋ ਕੇ। ਅੱਗੇ ਜਿਹੜੀ ਇਹ ਆ ਗਈ ਵੱਛੀ ਬਾਈ, ਇਹ ਵੱਛੀ ਨੂੰ ਅੱਜ ਤੀਜਾ ਦਿਨ ਆ ਸੂਈ ਨੂੰ। ਇਹਦੇ ਵੱਛੀ ਆ, ਇਹਦੇ ਮਗਰ ਵੀ ਵੱਛੀ ਹੈ ਜੀ। ਤੇ ਦੁੱਧ 24-25 ਕਿਲੋ ਮੰਨ ਕੇ ਜਿਹੜਾ ਮਰਜ਼ੀ ਭਰਾ ਲੈ ਲੈ। ਇਹ ਵੱਛੀ 1,10,000 ਦੀ ਦੇ ਦਾਂਗੇ ਬਾਈ।
ਠੀਕ ਹੈ।
ਬਹੁਤ ਸ਼ਾਨਦਾਰ ਵਹਿੜਾਂ ਨੇ ਬਾਈ।
ਲਿਆ ਵਾਪਸ।
ਜਿੰਨੀਆਂ ਵੀ ਹੈਗੀਆਂ ਨੇ ਐਨ ਫਸਟ ਕਲਾਸ ਵੱਛੀਆਂ ਨੇ। ਮੁੱਲ ਆਪਣੇ ਭਰਾਵਾਂ ਨੇ ਲਾਉਣਾ। ਹੁਣ ਥਣ ਥੁਣ ਵੇਖ ਲਓ ਬਾਈ, ਇਹ ਵੱਛੀ ਕਿੱਦਾਂ ਦੀ ਆ। 25 ਕਿਲੋ ਦੁੱਧ ਵੀ ਦਿੰਦੇ ਆ, 25 ਕਿਲੋ ਬਹੁਤ ਹੋ ਜਾਂਦਾ ਬਾਈ। ਪਰਲੇ ਪਾਸੇ ਲਾ ਨਾ, ਕਿੱਥੇ ਲਾਉਣਾ?
ਇਹ ਤੋਂ ਅੱਗੇ ਜਿਹੜੀ ਵੱਛੀ ਪ੍ਰਦੀਪ?
ਅੱਗੇ ਫੇਰ ਪਹਿਲਣ ਵੱਛੀ ਆ ਗਈ ਬਾਈ, ਚਾਰ ਦੰਦ। ਇਹ ਵੱਛੀ ਦੇ ਦਾਂਗੇ ਜਗਜੀਤ ਵੀਰੇ 1,45,000 ਦੀ।
ਠੀਕ ਹੈ।
ਤੇ ਇਹਨੇ ਵੱਛੀ ਦਿੱਤੀ ਹੈ ਨਾ ਇਹਦੇ ਮਗਰ ਨਾ, ਹਾਂ ਇਹਦੇ ਹੀ ਵੱਛੀ ਆ ਬਾਈ ਮਗਰ। ਇਹਦੇ ਜਰਸੀ ਦੀ ਵੱਛੀ ਆ ਬਾਈ, ਪਰ ਮਗਰ ਕਈ ਵਾਰ ਕੋਈ ਭਰਾ ਪੁੱਛਣ ਲੱਗ ਜਾਂਦਾ ਹੁੰਦਾ ਨਾ।
ਸਹੀ।
ਇਹਨੇ ਜਰਸੀ ਦੀ ਵੱਛੀ ਨੂੰ ਜਨਮ ਦਿੱਤਾ। ਢਾਂਚਾ ਦੇਖ ਲਓ ਥੱਲੋਂ ਲੇਵੇ ਦੀ, ਪਿੱਛੋਂ ਵੀ ਬਾਈ ਪੂਰੀ ਟੌਪਰ ਵੱਛੀ ਆ ਗਈ ਬਾਈ। 1.45 ਦੀ ਦੇ ਦਾਂਗੇ ਬਾਈ।
ਠੀਕ ਹੈ।
ਬਾਕੀ ਹੋਰ ਆ ਬਾਈ, ਜਦੋਂ ਵੀ ਕੋਈ ਭਰਾ ਦੂਰੋਂ ਚੱਲ ਕੇ ਆਉਂਦਾ ਰੇਟ ਬਣ ਜਾਂਦਾ ਹੁੰਦਾ ਨਾ ਬਾਈ।
ਸਹੀ।
ਯਾਰ ਆਪਣਾ ਫਰਜ਼ ਆ ਦਿਖਾਉਣ ਦਾ।
ਜਿਹੜੀ ਜਰਸੀ ਖੜੀ ਹੈ ਪ੍ਰਦੀਪ?
ਜਰਸੀ ਵੱਛੀ ਵੀ ਤਾਜੀ ਸੂਈ ਹੈ, ਵੱਛੀ ਦਿੱਤੀ ਹੈ ਬਾਈ ਇਹਨੇ ਵੀ। ਅੱਜ ਤੀਜਾ ਦਿਨ ਸੂਈ ਨੂੰ। ਕਿੰਨੀ ਕੁ ਬੌਹਲੀ ਪੁੱਤ ਥੱਲੇ ਜਰਸੀ ਥੱਲੇ? 14 ਤੋਂ 15 ਕਿਲੋ ਬੌਹਲੀ, ਅੱਜ ਤੀਜੇ ਡੰਗ ਤਿਆਰ ਆ ਬਾਈ। 20 ਕਿਲੋ ਪਹਿਲਣ ਦਾ ਦਿੱਤਾ ਹੋਇਆਗਾ। ਰੇਟ ਇਹਦਾ ਆਪਾਂ ਰੱਖਿਆ 1,10,000 ਰੁਪਇਆ। ਉੱਪਰੀ ਤੋਰ ਦੀਂ ਪੁੱਤ। ਹੱਥੀਂ ਚਵਾਈ ਵਾਲਾ ਥਣ ਵੀ ਬੜਾ ਪਿਆਰਾ ਗਾ ਤੇ ਵੱਛੀ ਵੀ ਮਗਰ ਇਹਨੇ ਟੌਪ ਦੀ ਦਿੱਤੀ ਆ ਬਾਈ। ਹੁਣ ਮੰਗਣ ਨੂੰ ਚਾਹੀਦਾ ਆਪਾਂ 26 27 ਮੰਗ ਲਓ ਜਾਂ 30 ਮੰਗ ਲਓ, ਪਰ ਚਵਾਈ ਨੂੰ ਇੱਕ ਨੰਬਰ ਆ ਬਾਈ। ਨਵਾਂ ਹਾਣਾ, ਛਿੱਗੀ ਵੱਛੀ ਆ ਦੰਦਾਂ ਦੀ, ਮਗਰ ਇਹਦੀ ਵੀ ਟੌਪ ਵੱਛੀ ਆ ਬਾਈ।
ਠੀਕ ਹੈ।
ਬਾਕੀ ਇਹ ਤੋਂ ਇਲਾਵਾ ਬਾਈ ਗਾਵਾਂ ਅੰਦਰ ਖੜੀਆਂ ਨੇ, ਚਲੋ ਆਪਾਂ ਇੱਥੇ ਹੀ ਦਿਖਾ ਦਿੰਦੇ ਹਾਂ ਕਿਉਂਕਿ ਵੀਡੀਓ ਬੜੀ ਵੱਡੀ ਬਣ ਜਾਂਦੀ ਆ ਬਾਈ ਫਿਰ।
ਹੂੰ।
ਸੂਈਆਂ ਸਵਾਈਆਂ ਹੋਰ।
ਤੇ ਥੋੜਾ ਜ਼ੂਮ ਕਰਕੇ
ਗੇਟ ਚੋਂ ਦਿਖਾ ਦਿੰਦੇ ਆ ਇੱਥੋਂ।
ਹਾਂ ਸਹੀ। ਸੋ ਕੁਛ ਗਾਵਾਂ ਅੰਦਰ ਵੀ ਖੜੀਆਂ ਦੱਸੋ।
ਤੁਸੀਂ ਇੱਧਰ ਬੈਠੇ ਨੇ ਬਾਈ, ਇੱਕ ਵੱਛੀ ਹੋਰ ਖੜੀ ਆ, ਉਹ ਦੇ ਦਾਂਗੇ ਬਾਈ ਜੀ ਆਪਾਂ 1,05,000 ਦੀ, ਸੂਈ ਸਵਾਈ ਆ।
ਠੀਕ ਹੈ।
ਕਿਉਂਕਿ ਬੋਲੇ ਚ ਨੁੱਚੜੀ ਹੋਈ ਸੀ ਫਿਰ। ਇੱਕ ਟੌਪ ਦੀ ਝੋਟੀ ਵੀ ਆ ਬਾਈ।
ਹਾਂ ਪ੍ਰਦੀਪ।
ਇਹ ਝੋਟੀ ਬਾਈ 6 ਦੰਦ ਆ।
ਠੀਕ ਹੈ।
ਹੋ ਜਾ। ਇਸ ਟਾਈਮ ਕੋਈ ਮਰਜ਼ੀ ਭਰਾ ਦੇਖੋ, ਕਹਿਣ ਦੀ ਲੋੜ ਨਹੀਂ ਬਾਈ, ਟਾਈਮ ਦੇਖ ਲਓ, ਮੇਰੇ ਹਿਸਾਬ ਨਾਲ 1:30 ਵਜੇ ਹੋਣਾ ਨਾ, 1:18 ਹੋਏ ਨੇ। ਤੇ ਐਂ ਦੇਖ ਲਓ ਵੀ ਇਸ ਟਾਈਮ ਮੌਕੇ ਤੇ ਚੋਣ ਚੋਣ ਦਾ ਬਾਈ ਜੀ 16 ਤੋਂ 17 ਕਿਲੋ ਦੁੱਧ ਜਮਾ ਰੈਡੀ ਆ। ਅੱਜ 18 ਦਿਨ ਸੂਈ ਨੂੰ ਹੋ ਗਏ, ਦੇਖ ਲਓ। ਸ਼ਾਮ ਨੂੰ ਬਾਈ ਐ ਮੰਨ ਲਾ ਟਾਈਮ ਤੋਂ ਟਾਈਮ 5:30 ਤੋਂ 5:30 ਜਿਹੜਾ ਮਰਜ਼ੀ ਭਰਾ ਚੋ ਲੇ, 16 17 ਕਿਲੋ ਨੈਟ ਤਿਆਰ ਆ।
ਠੀਕ ਹੈ ਪ੍ਰਦੀਪ, ਕੀ ਰੇਟ ਰਹਿਣਾ?
ਰੇਟ ਬਾਈ 2,15,000 ਦੀ ਝੋਟੀ ਦੇ ਦਾਂਗੇ। ਜਿਹੜਾ ਮਰਜ਼ੀ ਭਰਾ ਆਪਣੇ ਘਰੇ ਆ ਕੇ ਚੋਈ ਜਾਵੇ, ਤਸੱਲੀ ਕਰ ਲੇ। ਦੇਖੋ, ਦੱਸਣ ਦੀ ਲੋੜ ਨਹੀਂ ਬਾਈ। ਸ਼ਾਮ ਨੂੰ 5:30 ਵਜੇ ਬਾਈ ਜਗਜੀਤ ਚੱਲਣੋਂ ਹਟ ਜਾਣ। ਥਣਾਂ 'ਚ ਦੇਖ ਲਓ, ਕੋਈ ਇਹਦੇ ਧਾਰ ਨਹੀਂ।
ਸਹੀ।
ਫੇਸ ਕੁਆਲਿਟੀ ਦੇਖ ਲਓ ਕਿੱਦਾਂ ਦੀ ਆ। ਤੇ ਅੱਗੇ ਇੱਕ ਝੋਟੀ ਆਹ ਬਾਈ, ਇਹ ਗੱਬਣਾ ਕਰਮ ਵਾਲੀ, ਦੁੱਧ ਨੇ 15 ਕਿਲੋ ਪਹਿਲਣ ਦਾ ਦਿੱਤਾ ਹੋਇਆ। ਦੇਖੋ ਇਧਰ, ਬਿਲਕੁਲ ਨੰਗੇ ਲੇਵੇ ਦੀਆਂ ਝੋਟੀਆਂ ਨੇ ਬਾਈ। ਇਹ ਝੋਟੀ ਵੀ 2.10 ਦੀ ਦੇ ਦਾਂਗੇ ਬਾਈ। ਆ ਫੇਸ ਕੁਆਲਿਟੀ ਦੇਖ ਲਓ, ਜਿਹੜੇ ਭਰਾ ਕਹਿੰਦੇ ਨੇ ਵੀ ਚੰਗੀ ਟੌਪ ਦੀ ਬਰੀਡ ਤੇ ਕੰਮ ਕਰਨ ਖਾਤਰ ਲੈਣੀ ਆ, ਜੇ ਤੋਰਨੀਆਂ ਨੇ ਤਾਂ ਤੋਰ ਵੀ ਦੇਣਾ ਦੋਨੇ।
ਬਸ ਰਹਿਣ ਦੇ। ਸੋ ਇਹ ਦੋਸਤੋ ਦੋ ਝੋਟੀਆਂ ਵੀ ਹੈ।
ਟੌਪ ਦੀਆਂ ਝੋਟੀਆਂ ਨੇ ਬਾਈ। ਆਹ ਝੋਟੀ ਦਾ ਬਾਈ ਕੋਈ ਮੁੱਲ ਨਹੀਂ, 20 ਕਿਲੋ ਦੁੱਧ ਜਿਹੜਾ ਮਰਜ਼ੀ ਭਰਾ ਲੈ ਲੇ ਤੋਂ। ਦੇਖੋ, ਉਹਦੇ ਦੱਸਣ ਦੀ ਜ਼ਰੂਰਤ ਨਹੀਂ।
ਸਹੀ। ਹਾਂਜੀ। ਝੋਟੀ ਦੋਸਤੋ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।
ਜਰਸੀ ਦਾ ਸ਼ਾਟ ਪਾ ਦੀ ਵੀ।